ਸਾਡੇ ਪਿੰਡ ਦੇ ਗਰੰਤੀ ਸਿੰਘ ਜੀ ਦੇ ਭਾਈ ਤਰਲੋਪ ਸਿੰਘ ਜੀ ਇਕਲਾ ਨੌਰ ਤੋਂ ਦਵਾਈ ਲੈ ਕੇ ਆਏ ਆ ਤੇ ਆਪਣੀ ਘਰ ਦੀ ਵੀ ਦਵਾਈ ਲੈਣ ਵਾਸਤੇ ਕਿਲੇ ਜਾ ਰਹੇ ਸੀ। ਇੱਥੇ ਸੜਕ 'ਤੇ ਖਲੋ ਕੇ ਕਿਤੇ ਪੰਛੀ ਹੁੰਦਾ ਹੈ ਪੇ ਆਪਣਾ ਕਿਸਮ ਹੇ ਹੈ ਹੈ ਗਰਾ ਆਇਆ ਭਾਈ ਨੇ ਅਗਲੇ ਟਾਇਰ ਮਾਰ ਕੇ ਤੇ ਛੁੱਟਿਆ ਤੇ ਪਿਛਲੇ ਟਾਇਰ ਉੱਤੋਂ ਹੀ ਨਾਂਗੇ। ਅਸੀਂ ਇਨਸਾਫ ਦੀ ਮੰਗ ਕਰਦੇ ਆ ਕਿ ਸਾਨੂੰ ਇਹਦਾ ਇਨਸਾਫ ਹੋਣਾ ਚਾਹੀਦਾ ਇਕੱਲੇ ਹੀ ਭਾਈ ਤਰਲੋਪ ਇਕੱਲਾ ਹੀ ਗਾ ਮੈਂ ਬਟਾਲਾ ਜਾ ਰਹੇ ਹਾਂ ਨਹੀਂ ਕਿਲੇ ਜਾ ਰਹੇ ਹਾਂ ਕਿਲੇ ਆਪਣੇ ਕਿਲਾ ਨਾਲ ਤੁਸ਼ੀ ਦਾ ਨਾ ਨਾ ਤੁਝੇ ਨਾਲ ਕਿਲਾ ਨਾਲ ਸੀ ਦਾ ਉੱਥੇ ਦਵਾਈ ਆਪਣੀ ਘਰ ਦੀ ਦੀ ਲੈਣ ਜਾਣ ਟੇ ਤੇ ਪੇਸੋਈ ਹੈ ਗੜਾ ਆਇਆ ਵਾ ਬਹੁਤ ਤੇਜ਼ ਹਫਤਾਰ ਅੱਗੋਂ ਟਾਇਰ ਵੱਜੇ ਆ ਡਿੱਗ ਪਿਆ ਪਿਛਲੇ ਟਾਇਰ ਉੱਤੇ ਹੀ ਲੱਗੇ ਆ ਤੇ ਅਸੀਂ ਇਹਦਾ ਇਨਸਾਫ ਮੰਗਨੇ ਆ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ ਅਸੀਂ ਹੁਣ ਇੱਥੇ ਧਰਨਾ ਲਾ ਕੇ ਰੱਖਾਂ ਠੀਕ ਹੈ ਭਾਜੀ ਇਹ ਟਰੱਕੇ ਆ ਰਿਹਾ ਸੀ ਅਸੀਂ ਉਹਨੂੰ ਹਾਰਨ ਵੀ ਦਿੱਤਾ ਪਹਿਲਾਂ ਪਿੱਛੇ ਹੀ ਅਸੀਂ ਹਾਰਨ ਵੀ ਦੇ ਰਹੇ ਹਾਂ ਚਲੋ ਸਪੀਡ ਦੇ ਵਿੱਚ ਹੀ ਜ਼ਿਆਦਾ ਠੀਕ ਹੈ ਜੀ ਮੈਂ ਔਰ ਸੰਦੀਪ ਮੇਰਾ ਦੋਸਤ ਹੈ ਕਾਲਾ ਨੂਰ ਆ ਰਹੇ ਆ ਇਹਨਾਂ ਚਿਕਨੂੰ ਅਸੀਂ ਜਦੋਂ ਓਵਰਟੇਕ ਨੇ ਆ ਕਿ ਚਲ ਪਿੱਛੇ ਆਪਾਂ ਗੱਲਾਂ ਕਰਦੇ ਕਰਦੇ ਆ ਉਹਨਾਂ ਚਿਕਨੂੰ ਇਹ ਬਜ਼ੁਰਗ ਜਿਹੜੇ ਸਾਈਡ ਤੇ ਉਹ ਅਗਲੇ ਟਾਇਰ ਦੇ ਵਿੱਚ ਜਿਹੜਾ ਕਿ ਬਹੁਤ ਅਨਬੈਲੈਂਸ ਜਿਆਦਾ ਰਫਤਾਰ ਦੇ ਵਿੱਚ ਜਿਹੜਾ ਕਿ ਉਹ ਉਹ ਅਨਬੈਲੈਂਸ ਦੇ ਵਿੱਚ ਆਈ ਆਪਣੀ ਗੱਡੀ ਪਿੱਛੇ ਕਰ ਲਈ ਵੀ ਕਿਤੇ ਸਾਨੂੰ ਵੀ ਓਵਰਟੇਕ ਕਰਨ ਲੱਗਿਆ ਨਾ ਕਰੇ ਉਹਨਾਂ ਦੇ ਉੱਤੇ ਬਜ਼ੁਰਗਾਂ ਦੇ ਉੱਤੇ ਚੜਾ ਆ ਕੇ ਤੇ ਮੌਕੇ ਦੇ ਉੱਤੇ ਗੜਗੱਟ ਹੋ ਗਈ ਆ ਅਸੀਂ ਉਹਨਾਂ ਦੇ ਨਾਲ ਜਿਹੜਾ ਕਿ ਵੇਖਦੇ ਆ ਵੇਖਦੇ ਆ ਉਹਨਾਂ ਚਕ ਨੂੰ ਫਰਾਰ ਹੋ ਗਿਆ ਵਾ ਬਾਕੀ ਇੱਥੇ ਇਕੱਠੇ ਕੋਈ ਮੋਟਰਸਾਈਕਲ ਤੇ ਆ ਰਿਹਾ ਹੈ ਕੋਈ ਸਾਈਕਲ ਤੇ ਆ ਰਿਹਾ ਇਕੱਠੇ ਹੁੰਦੇ ਹੁੰਦੇ ਆਂਦੇ ਸਾਰੇ ਪਿੰਡ ਭਰਾਵਾਂ ਦਾ ਜਿਹੜਾ ਇਹ ਪਾਜੀ ਹੋਰ ਮੇਰੇ ਘਰ ਕਹਿੰਦਾ 3 5 ਦੇ 3 5 ਦੇ 3 5 ਦੇ 31 ਮਿੰਟ ਠੀਕ ਹੈ ਜੀ ਬਾਕੀ ਆਪਾਂ ਟਾਈਮ ਨਹੀਂ ਆ ਬਾਕੀ ਇਹ ਵੀ ਪਰਿਵਾਰ ਨੂੰ ਇਨਸਾਫ ਚਾਹੀਦਾ ਵਾ ਔਰ ਹੈ ਡਰਾਈਵਰ ਦੇ ਮਾਲਕ ਨੂੰ ਵੀ ਦਿੱਤਾ ਵਾ ਉਹਦਾ ਇਨਸਾਫ ਹੋਣਾ ਚਾਹੀਦਾ ਠੀਕ ਹੈ ਜੀ ਮਾਲਕ ਵੇਖੋ ਟਾਡੀਆਂ ਵੀ ਗੱਡੀਆਂ ਚਾਹੇ ਟਾਡੀਆਂ ਵੀ ਸਾਰੀਆਂ ਦੀਆਂ ਗੱਡੀਆਂ ਚੱਲਦੀਆਂ ਨੇ ਨਾ ਰੋਡਾਂ 'ਤੇ ਤੇ ਮਾਲਕ ਤੇ ਡਰਾਈਵਰ ਟੱਚ ਦੇ ਵਿੱਚ ਹੁੰਦੇ ਨੇ ਹੁਣ ਉਹ ਡਰਾਈਵਰ ਤੋਂ ਮਾਲਕ ਨੂੰ ਫੋਨ ਕਰ ਰਿਹਾ ਤੇ ਮਾਲਕ ਜਿਹੜਾ ਕੋਈ ਅੱਗੇ ਉਹ ਨਿਆਂ ਨਹੀਂ ਦੇ ਰਿਹਾ ਇਹ ਤਾਂ ਬਿਲਕੁਲ ਇਨਸਾਫ ਹੈ ਜੀ ਇੱਥੇ ਫੈਕਟਰੀ ਦੇ ਅੱਗੇ ਇਹਨਾਂ ਨੰਬਰ ਨਾਲ ਪਲੇਟ ਨਾਲ ਪਿੱਛੇ ਕੋਈ ਨੰਬਰ ਹੈ ਇਹ ਤਾਂ ਭਾਜੀ ਕੋਈ ਇਨਸਾਫ ਤੇ ਚਾਹੀਦਾ ਹੈ ਕਿ ਨਹੀਂ ਤੁਹਾਡੇ ਪੱਤਰਕਾਰ ਭਰਾਵਾਂ ਦੇ ਥੁਈ ਆਏ ਵੀ ਜੇ ਉਹਨਾਂ ਨੂੰ ਇਨਸਾਫ ਦਿਵਾ ਸਕਦੇ ਆ ਇਹ ਸਾਰੇ ਭਰਾਵਾਂ ਦੇ ਨਾਲ ਆ ਬਾਕੀ ਸਾਨੂੰ ਜਿੱਥੇ ਤੁਸੀਂ ਸਾਨੂੰ ਬੁਲਾਓਗੇ ਰਾਤ ਬਾਜ਼ ਮਾਰੋਗੇ ਦਿਨੇ ਬਾਜ਼ ਮਾਰੋਗੇ ਅਸੀਂ ਹਾਜ਼ਰ ਆਂ ਨ 16490 ਬੁੜਾਲਾ ਬੰਗਰ ਮੇਰਾ ਪਿੰਡ ਹੈ ਮੈਂ ਤੇ ਭਾ ਬਾਤ ਆਇਆ ਮੈਨੂੰ ਤੇ ਚਾਚਾ ਚੇ ਦੱਸਿਆ ਮੈਨੂੰ ਮਸ਼ੀਨ ਅਕਸੀਡੈਂਟ ਹੋ ਗਿਆ ਤੇਰਾ ਪਰਾ ਪੂਰਾ ਬੁੜਾਲਾ ਦੇ ਤੋਂ ਛੋਟਾ ਹੈ ਕਿੰਨੇ ਬੱਚੇ ਇਹਨਾਂ ਦੇ ਇਹਨਾਂ ਦੇ ਦੋ ਗੁੱਡੀਆਂ ਨੇ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ ਮੰਗ ਇੱਕੋ ਹੀ ਆ ਜੋ ਮੇਰੇ ਪੇਂਟ ਵਾਲੇ ਮੇਰੇ ਇਲਾਕੇ ਹੋਏ ਰੱਖੀ ਆ ਇਨਸਾਫ ਹੋਣਾ ਚਾਹੀਦਾ ਬਾਕੀ ਕੁਝ ਨਹੀਂ ਹੋਣਾ ਕਿਉਂ ਜੋ ਕੋ ਜੋ ਇਥੇ ਹੁੰਦਾ ਹਰ ਬੰਦਾ ਜਾਣਦਾ ਹਰ ਕੁਝ ਸੋਚਦਾ ਵਾ ਕਿ ਕੀ ਹੁੰਦਾ ਤੇ ਕੀ ਨਹੀਂ ਹੁੰਦਾ ਇਨਸਾਫ ਇਸ ਟਾਈਮ ਤੇ ਬਹੁਤ ਮੁਸ਼ਕਲ ਮਿਲਦਾ ਮੈਂ ਤਾਂ ਸਹੀ ਕਹਿੰਦਾ ਜੇ ਮੇਰੀ ਬਰਾਦਰੀ ਮੇਰਾ ਪਿੰਡ ਮੇਰਾ ਇਲਾਕਾ ਮੇਰੇ ਨਾਲ ਆ ਮੈਨੂੰ ਕਿਸੇ ਚੀਜ਼ ਦੀ ਪਰੇਸ਼ਾਨੀ ਨਹੀਂ ਜਿੱਥੇ ਚੱਡੂ ਕਿ ਮੈਂ ਜਾਵਾਂਗਾ ਪਰ ਸ਼ਹਿਰ ਤੇ ਕੋਈ ਆ ਵੀ ਇਨਸਾਫ ਮਿਲਣਾ ਚਾਹੀਦਾ ਠੀਕ ਹੈ ਜਾਣ ਦਾ ਫਾਇਦਾ ਤਾਂ ਜੇ ਬੰਦੇ ਨੂੰ ਇਨਸਾਫ ਦੋਣਾ ਤੇ ਇਨਸਾਫ ਮਿਲਣਾ ਚਾਹੀਦਾ ਆਹ ਚਲ ਬਾਕੀ ਇੱਥੇ ਜਿੰਨਾ ਚਿਰ ਮੇਰੇ ਆ ਜਗੁਰੂ ਵੀ ਇੱਥੇ ਨੇ ਮੇਰੇ ਚਾਚੇ ਤਾਏ ਬੈਠੇ ਨੇ ਜਿੰਨਾ ਚਿਰ ਇਹ ਨੇ ਕਹਿਣ ਕਿ ਮੈਂ ਉਹਨਾਂ ਚੋਂ ਲਾਸ਼ ਨਹੀਂ ਤਾਂ ਖੁੱਤ ਕੇ ਪਿੰਡ ਮੈਨੂੰ ਕਹੂਗਾ ਮੇਰਾ ਇਲਾਕਾ ਕਹੂਗਾ ਬਿਤਾ ਹਾਂ ਤੁਨ ਮੈਂ ਚੁੱਕਣ ਦੇਣੀ ਹੈ ਭਾਵੇਂ ਦੋ ਤਿੰਨੇ ਤੇਰੇ ਉਹਦਾ ਹੈਟਰ ਮਾਲਕ ਕਹਿਣ ਰਿਹਾ ਵੀ ਮੈਨੂੰ ਡਰਾਈਵਰ ਦਾ ਪਤਾ ਨਹੀਂ ਪਿੰਡ ਬੜਾ ਯਾਰ ਤੂੰ ਚੁੱਪ ਕਰਾਂ ਗੱਲ ਚੱਲਣ ਦੀ ਠੀਕ ਆ ਬਾਕੀ ਹੋਰ ਮੇਰੀ ਕੋਈ ਬੇਨਤੀ ਨਹੀਂ ਜੋ ਉਹ ਮੈਂ ਮਾਲਕ ਦਾ ਹੋ ਗਿਆ ਸੁਜਨ ਮੇਰੀ ਸੀ ਕਿ ਪਿੰਡ ਤੁਸੀਂ ਪਰ ਰਖਵਾਇਲਾ ਪਿੰਡ ਆ ਨੇ ਰੋਡ ਪਟਿਆਲਾ ਉੱਥੇ ਕਰੋੜ ਐਕਸੀਡੈਂਟ ਹੋਇਆ ਜਿੱਥੇ ਪੁੱਜ ਕੇ ਇੱਥੇ ਆਪਾਂ ਤੇ ਇੱਥੇ ਗਰਤ ਸਿੰਘ ਨੇ ਸਤਲੋਕ ਸਿੰਘ ਨਾਲ ਸਿਗਾਰਾ ਸਿੰਘ ਪਿੰਡ ਕੋਲ ਤੋਂ ਇਹ ਗਰਤਖੇਂ ਦੀ ਰਵਾ ਕਰਦੇ ਪਿੰਡ ਪੁੱਜਣ ਵਾਲੇ ਇਹਦੇ ਮੁਰਸਲ ਤੇ ਆ ਰਹੇ ਸੀ ਤੇ ਹੈਡਰਾ ਮਸ਼ੀਨ ਜਿਹੜੀ ਆ ਕ੍ਰੇਨ ਜੀ ਹੁੰਦੀ ਆ ਯਾਰੀ ਕੋਰ ਰੋਡ ਤੋਂ ਦੇ ਪਤੀਰ ਸਭ 3:30 ਵਜੇ ਤੇ ਟ੍ਰੇਨ ਬਚੇ ਨਾਲ ਮੌਕੇ ਤੇ ਜੀ ਗਰਤ ਸਿੰਘ ਦੀ ਮੌਤ ਹੋ ਗਈ ਹੈ ਟ੍ਰਾਈਡਰ ਦਾ ਡਰਾਈਵਰ ਆ ਉਹ ਮੋਕੇ ਤੋਂ ਫਸਾਰਾ ਉਹਦਾ ਨਾਮ ਵੀ ਲਿਖਿਆ ਜਾ ਰਿਹਾ ਤੇ ਕੋਈ ਨਾਮ ਸਮਝਦੇ ਨਹੀਂ ਜਾ ਰਹੇ ਪਿੰਡ ਵਾਲੇ ਬੰਨੋਂ ਧਰਨਾ ਇੱਥੇ ਲਗਾਇਆ ਗਿਆ ਬਿੱਥੇ ਪਿੰਡ ਵਾਲੇ ਕਿਸੇ ਕੋ ਤੋਂ ਆਏ ਸੀ ਆਪਣੇ ਪੇਪਰ ਤੋਂ ਆਏ ਉਹਨਾਂ ਦੇ ਜਿਹੜੇ ਪਿੰਡ ਵਾਲੇ ਵਸਦੇ ਹੋਏ ਆਏ ਰਸਤਾ ਬੰਦ ਨਹੀਂ ਰਸਤਾ ਬੰਦ ਕੀਤਾ ਕੀ ਮੰਗ ਕਰਦੇ ਪਏ ਨੇ ਮੰਗੋ ਪਰਚਾ ਕਰ ਮੰਗ ਪੱਤੇ ਕਰਾਉਣ ਲਈ ਲਗੋ ਡਰਾਈਵਰ ਆਪਰੇਾਰੇ ਮਾਟਰੋ ਬਈ ਕੀ ਤੁਹਾਡੇ ਲੋਕੀ ਕਾਰਵਾਈ ਕੀਤੀ ਜਾ ਰਹੀ ਹੈ ਪੱਤੇ ਦੇ ਰਜਿਸਟ੍ਰੇਸ਼ਨ ਦੀ ਕਾਰਵਾਈ ਕਰ ਰਹੇ देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप